ਤੁਸੀਂ ਅੱਜ shukrana smagam ਨੇ ਜਿਹੜਾ ਚੌਂਕੀ ਸਰਕਾਰੇ ਖਾਲਸਾ ਤੇ ਚੱਲ ਰਹੇ ਨੇ, ਕਿਸ ਤਰ੍ਹਾਂ ਲੱਗ ਰਿਹਾ ਹੈ? ਦੋ ਸਦੀਆਂ ਬਾਅਦ ਇਹ ਦਿਨ ਆਇਆ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ ਸਾਡੀ ਕੌਮ ਨੂੰ?
ਜਿਸ ਹਿਸਾਬ ਨਾਲ ਨੌਜਵਾਨ ਆ ਰਹੇ ਆ ਜਾਂ ਜਿਸ ਹਿਸਾਬ ਨਾਲ ਦੂਰੋਂ ਦੂਰੋਂ ਲੋਕ ਸੰਗਤਾਂ ਆ ਰਹੀਆਂ, ਉਹਦੇ ਤੋਂ ਮੈਨੂੰ ਤਾਂ ਬਹੁਤ ਇੱਕ ਮਤਲਬ ਅਗਾਂਹ ਵਾਲਾ ਫਿਊਚਰ ਜਿਹੜਾ ਜਾਂ ਭਵਿੱਖ ਆ ਜਿਹੜਾ ਬਹੁਤ ਚੰਗਾ ਲੱਗਦਾ ਕਿ ਵੀ ਕੌਮ ਦਾ ਹੈ। ਦੇਖੋ, ਰਾਜਨੀਤਿਕ ਜਿਹੜੇ ਲੋਕ ਸੀਗੇ ਉਹਨਾਂ ਨੇ ਕਿਉਂ ਨਹੀਂ ਕੀਤਾ ਹਨਾ? ਇੱਥੇ ਵੈਸੇ ਤਾਂ ਨੀਂਹ ਪੱਥਰ ਢੀਂਡਸਾ ਸਾਹਿਬ ਲਾ ਕੇ ਗਏ, ਕਹਿ ਕੇ ਵੀ ਗਏ ਕਿ ਪਤਾ ਨਹੀਂ ਦੋ ਕਰੋੜ ਦੇ ਦਾਂਗੇ, ਕਰਾਂਗੇ। ਮੈਨੂੰ ਜਿੱਥੇ ਤੱਕ ਪਤਾ ਲੱਗਿਆ ਕਿ ਇੱਕ ਲੱਖ ਰੁਪਇਆ ਆਇਆ। ਇੱਕ ਲੱਖ ਨਾਲ ਤਾਂ ਹੁਣ ਤੁਸੀਂ ਹਿਸਾਬ ਲਾ ਲਓ ਵੀ ਕੀ ਬਣਦਾ ਅੱਜ ਦੇ ਜ਼ਮਾਨੇ 'ਚ। ਉਹ ਅੱਜ ਤੁਹਾਡੇ ਸਾਹਮਣੇ ਆ ਜਥੇਦਾਰ ਕੌਂਕੇ ਸਾਹਿਬ ਵਰਗਿਆਂ ਦੀ ਰਿਪੋਰਟ ਦੱਬ ਲਈ, ਉਹਨਾਂ ਦੇ ਇਹਨਾਂ ਚੀਜ਼ਾਂ ਵੱਲ ਤਾਂ ਧਿਆਨ ਹੀ ਕਿੱਥੇ ਹੋਊ। ਦੁੱਖ ਦੀ ਗੱਲ ਇਹ ਹੈ ਕਿ ਆਪਾਂ ਉਹਨਾਂ ਲੋਕਾਂ ਦੇ ਮਗਰ ਹੀ ਫੇਰ ਲੱਗ ਜਾਂਦੇ ਆ ਹਨਾ, ਉਹਨਾਂ ਨੂੰ ਹੀ ਸੋਚਦੇ ਆ ਵੀ ਇਹ ਪੰਥ ਦਾ ਭਲਾ ਕਰਨਗੇ, ਇਹ ਲੋਕਾਂ ਦਾ ਭਲਾ ਕਰਨਗੇ, ਜਿਹੜੇ ਕਰਜ਼ੇ ਚੜਾ ਕੇ ਆਪਣੇ ਤੇ ਇਹ ਜਗ੍ਹਾ ਰੋਲ ਕੇ ਜਾਂਦੇ ਰਹੇ।
ਅਸੀਂ ਪਾਕਿਸਤਾਨ ਸਮਾਂ ਬਣਿਆ ਜੀ ਅਜਿਹਾ ਘੁੰਮ ਕੇ ਆਏ ਆ, ਉੱਥੇ ਖਾਲਸਾ ਰਾਜ ਦੀ ਹਰ ਇੱਕ ਨਿਸ਼ਾਨੀ ਸਾਂਭੀ ਵੀ ਆ। ਸਾਡੀ ਵਿਰਾਸਤ ਨੂੰ ਸ਼ੀਸ਼ਿਆਂ 'ਚ ਜੜਾਇਆ ਜੀ, ਲੋਕ ਦੇਖਦੇ ਨੇ, ਮਨ ਭਾਵੁਕ ਹੁੰਦਾ ਉੱਥੇ ਜਾ ਕੇ ਕਿ ਸਾਡਾ ਅਜਿਹਾ ਰਾਜ ਸੀਗਾ। ਇੱਥੇ ਤਾਂ ਸਾਨੂੰ ਪਤਾ ਹੀ ਨਹੀਂ ਸੀਗਾ ਕਿ ਸਾਡਾ ਅਜਿਹਾ ਰਾਜ ਸੀਗਾ।
ਦੇਖੋ, ਪਹਿਲੀ ਗੱਲ ਤਾਂ ਆਪਾਂ ਨਾ ਲਹਿੰਦੇ ਪੰਜਾਬ 'ਚ ਤਾਂ ਆਪਾਂ ਬਹੁਤ ਕੁਝ ਗਵਾ ਵੀ ਆਏ ਆ ਖੈਰ ਹਨਾ, ਪਰ ਇੱਥੇ ਆਪਾਂ ਆਪ ਤਬਾਹ ਕੀਤਾ ਬਹੁਤ ਕੁਝ। ਉਹਦੇ ਤੇ ਸਟੇਟ ਦਾ, ਭਾਰਤੀ ਸਟੇਟ ਦਾ ਕਹਿ ਲਓ ਜਾਂ ਇਸ ਖਿੱਤੇ ਸਟੇਟਾਂ ਦਾ ਬਹੁਤ ਜ਼ਿਆਦਾ ਇੱਕ ਨਿਗਾਹ ਹੁੰਦੀ ਆ, ਉਹ ਚਾਹੁੰਦੇ ਨਹੀਂ ਕਿ ਇਹ ਬਚਣ। ਤੁਸੀਂ ਵੇਖੋ, ਅੱਜ ਸਰਕਾਰ ਨੇ maharaja ranjit singh ਦੀ ਫੋਟੋ ਵੀ ਉਤਾਰਤੀ, ਠੀਕ ਹੈ? ਤਾਂ ਇਹ ਆਪਣੇ ਚੋਂ ਭਾਵਨਾ ਕੱਢਣ ਦੀ ਗੱਲ।
ਹਾਂਜੀ ਬਰਾੜ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ shukrana smagam ਨੇ ਜਿਹੜਾ ਚੌਂਕੀ ਸਰਕਾਰੇ ਖਾਲਸਾ ਤੇ ਚੱਲ ਰਹੇ ਨੇ, ਕਿਸ ਤਰ੍ਹਾਂ ਲੱਗ ਰਿਹਾ ਹੈ? ਦੋ ਸਦੀਆਂ ਬਾਅਦ ਇਹ ਦਿਨ ਆਇਆ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ ਸਾਡੀ ਕੌਮ ਨੂੰ?
ਵੇਖੋ ਜੀ, ਵੈਸੇ ਤਾਂ ਇਹ ਹੈ ਕਿ ਵੀ ਬਹੁਤ ਹੌਸਲੇ ਵਾਲੀ ਗੱਲ ਆ ਜਿਸ ਹਿਸਾਬ ਨਾਲ ਸੰਗਤ ਆ ਰਹੀ ਆ ਤੇ ਜਿਸ ਹਿਸਾਬ ਨਾਲ ਇਹ ਮਤਲਬ ਵੱਡੀ ਗੱਲ ਇਹ ਹੈ ਕਿ ਮਤਲਬ ਸੰਕੇਤਕ ਵੀ ਬਹੁਤ ਵੱਡੀ ਗੱਲ ਹੈ ਕਿ ਸਾਡੇ 'ਚ ਇੱਕ ਹੌਸਲਾ ਆਉਂਦਾ ਕਿ ਅਸੀਂ ਦੁਬਾਰਾ ਆਪਦੇ ਰਾਜ ਦੀਆਂ ਨਿਸ਼ਾਨੀਆਂ ਨੂੰ ਵੱਲ ਸਾਡਾ ਮੋੜਾ ਮੁੜਿਆ ਤੇ ਅਸੀਂ ਉਧਰ ਨੂੰ ਚਿੰਤਾਜਨਕ ਹੋਏ ਆ ਤੇ ਉਹਨੂੰ ਵਾਪਸ ਰੀਕਲੇਮ ਕਰ ਰਹੇ ਹਾਂ, ਆਪਦੀ ਚੀਜ਼ਾਂ ਨੂੰ ਲੈ ਰਹੇ ਹਾਂ। ਤੇ ਜਿਸ ਹਿਸਾਬ ਨਾਲ ਨੌਜਵਾਨ ਆ ਰਹੇ ਆ ਜਾਂ ਜਿਸ ਹਿਸਾਬ ਨਾਲ ਦੂਰੋਂ ਦੂਰੋਂ ਲੋਕ ਸੰਗਤਾਂ ਆ ਰਹੀਆਂ, ਉਹਦੇ ਤੋਂ ਮੈਨੂੰ ਤਾਂ ਬਹੁਤ ਇੱਕ ਮਤਲਬ ਅਗਾਂਹ ਵਾਲਾ ਫਿਊਚਰ ਜਿਹੜਾ ਜਾਂ ਭਵਿੱਖ ਆ ਜਿਹੜਾ ਬਹੁਤ ਚੰਗਾ ਲੱਗਦਾ ਕਿ ਵੀ ਕੌਮ ਦਾ ਹੈ।
ਸਾਡੀਆਂ ਸਿਰਮੌਰ ਸੰਸਥਾਵਾਂ ਸੀਗੀਆਂ ਜੀ, ਸਾਡੇ ਪੰਥਕ ਆਗੂ ਸੀਗੇ ਜਿਨ੍ਹਾਂ ਨੇ ਪੰਥ ਦੇ ਨਾਂ ਤੇ ਆਪਣੀਆਂ ਪਾਰਟੀਆਂ ਚਲਾ ਰਹੇ ਨੇ, ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਘਾਟ ਦੇਖਦੇ ਹੋ, ਕਿਉਂ ਇੱਧਰ ਕਿਸੇ ਦਾ ਧਿਆਨ ਨਹੀਂ ਆਇਆ?
ਦੇਖੋ, ਰਾਜਨੀਤਿਕ ਜਿਹੜੇ ਲੋਕ ਸੀਗੇ ਉਹਨਾਂ ਨੇ ਕਿਉਂ ਨਹੀਂ ਕੀਤਾ ਹਨਾ? ਇੱਥੇ ਵੈਸੇ ਤਾਂ ਨੀਂਹ ਪੱਥਰ ਢੀਂਡਸਾ ਸਾਹਿਬ ਲਾ ਕੇ ਗਏ, ਕਹਿ ਕੇ ਵੀ ਗਏ ਕਿ ਪਤਾ ਨਹੀਂ ਦੋ ਕਰੋੜ ਦੇ ਦਾਂਗੇ, ਕਰਾਂਗੇ। ਮੈਨੂੰ ਜਿੱਥੇ ਤੱਕ ਪਤਾ ਲੱਗਿਆ ਕਿ ਇੱਕ ਲੱਖ ਰੁਪਇਆ ਆਇਆ। ਇੱਕ ਲੱਖ ਨਾਲ ਤਾਂ ਹੁਣ ਤੁਸੀਂ ਹਿਸਾਬ ਲਾ ਲਓ ਵੀ ਕੀ ਬਣਦਾ ਅੱਜ ਦੇ ਜ਼ਮਾਨੇ 'ਚ। ਤੇ ਇਹ ਹੈ ਕਿ ਵੀ ਉਹਨਾਂ ਨੇ ਕਿਉਂ ਨਹੀਂ ਦਿੱਤਾ, ਇਹ ਤਾਂ ਬਹੁਤ ਸਵਾਲੀਆ ਚਿੰਨ੍ਹ ਆ। ਪਰ ਜਿਹੜੇ ਬੰਦਿਆਂ ਨੇ ਵੇਖੋ ਅੱਜ ਤੁਹਾਡੇ ਸਾਹਮਣੇ ਆ ਜਥੇਦਾਰ ਕੌਂਕੇ ਸਾਹਿਬ ਵਰਗਿਆਂ ਦੀ ਰਿਪੋਰਟ ਦੱਬ ਲਈ, ਉਹਨਾਂ ਦਾ ਇਹਨਾਂ ਚੀਜ਼ਾਂ ਵੱਲ ਤਾਂ ਧਿਆਨ ਹੀ ਕਿੱਥੇ ਹੋਊਗਾ, ਹਨਾ? ਮਤਲਬ ਹਾਲਾਤ ਜੋ ਹੈਗੇ ਆਪਣੇ ਸਾਹਮਣੇ ਹੀ ਆ ਉਹ। ਸੋ ਉਹਨਾਂ ਤੋਂ ਐਕਸਪੈਕਟ ਤਾਂ ਨਹੀਂ ਕੀਤਾ ਜਾ ਸਕਦਾ ਸੀ। ਹਾਂ, ਉਸ ਸਮੇਂ ਕੁਝ ਪੜ੍ਹੇ ਲਿਖੇ ਲੋਕ ਸੀਗੇ, ਕੁਝ ਹੋਰ ਸੁਹਿਰਦ ਲੋਕ ਸੀਗੇ ਜਿਨ੍ਹਾਂ ਨੇ ਮਿਹਨਤ ਕੀਤੀ ਸੀਗੀ, ਜਿਵੇਂ ਪ੍ਰਿੰਸੀਪਲ ਗੁਰਬਖਸ਼ ਸਿੰਘ ਵਰਗਿਆਂ ਨੇ ਕੀਤੀ ਸੀਗੀ। ਉਹਨਾਂ ਨੇ ਜਗ੍ਹਾ ਲੱਭੀਆਂ ਆਪ ਪਰਸਨਲ, ਇਹ ਆ ਹੋਰ ਜਗ੍ਹਾ ਕਈ ਲੱਭੀਆਂ, ਤੇ ਉਹ ਮੈਮੋਰੀਅਲ ਬਣਨੇ ਚਾਹੀਦੇ ਸੀਗੇ, ਕਿਉਂ ਨਹੀਂ ਬਣੇ ਇਹ ਤਾਂ ਆਪਾਂ ਨੂੰ। ਪਰ ਆਪਾਂ ਦੁੱਖ ਦੀ ਗੱਲ ਇਹ ਹੈ ਕਿ ਆਪਾਂ ਉਹਨਾਂ ਲੋਕਾਂ ਦੇ ਮਗਰ ਹੀ ਫੇਰ ਲੱਗ ਜਾਂਦੇ ਆ, ਹਨਾ? ਉਹਨਾਂ ਨੂੰ ਹੀ ਸੋਚਦੇ ਆ ਵੀ ਇਹ ਪੰਥ ਦਾ ਭਲਾ ਕਰਨਗੇ, ਇਹ ਲੋਕਾਂ ਦਾ ਭਲਾ ਕਰਨਗੇ, ਜਿਹੜੇ ਕਰਜ਼ੇ ਚੜਾ ਗਏ ਆਪਣੇ ਤੇ ਇਹ ਜਗ੍ਹਾ ਰੋਲ ਕੇ ਜਾਂਦੇ ਰਹੇ। ਉਹਨਾਂ ਸੇ ਇੱਕ ਪੈਨ ਦੀ ਗੱਲ ਸੀ, ਹਨਾ? ਮੋਰਚੇ ਲਾਉਣ ਦੀ ਥੋੜਾ ਲੋੜ ਸੀ ਕਿ ਬਈ ਪੈਨ ਤੇ ਮਾਰਦੇ ਅੱਠ ਕਿੱਲੇ ਛੱਡ ਭਾਵੇਂ ਪੱਚੀ ਕਿੱਲੇ ਏਰੀਆ ਪ੍ਰੋਟੈਕਟ ਕਰਕੇ ਰੱਖ ਦਿੰਦੇ। ਪਰ ਇਹ ਹੁਣ ਕੀ ਦੇਖਣਾ ਇਹਦੇ 'ਚ ਨਾ, ਮਤਲਬ ਨਮੋਸ਼ੀ ਕਹਿ ਸਕਦੇ ਹਾਂ ਆਪਾਂ, ਜਾਂ ਇਹ ਕਹਿ ਸਕਦੇ ਹਾਂ ਵੀ ਦੁੱਖ ਹੀ ਆਉਂਦਾ ਇਹਦੇ 'ਚ ਤਾਂ।
ਅਸੀਂ ਪਾਕਿਸਤਾਨ ਸਮਾਂ ਬਣਿਆ ਜੀ ਅਜਿਹਾ ਘੁੰਮ ਕੇ ਆਏ ਆ, ਉੱਥੇ ਖਾਲਸਾ ਰਾਜ ਦੀ ਹਰ ਇੱਕ ਨਿਸ਼ਾਨੀ ਸਾਂਭੀ ਵੀ ਆ, ਸਾਡੀ ਵਿਰਾਸਤ ਨੂੰ ਸ਼ੀਸ਼ਿਆਂ 'ਚ ਜੜਾਇਆ ਜੀ। ਲੋਕ ਦੇਖਦੇ ਨੇ, ਮਨ ਭਾਵੁਕ ਹੁੰਦਾ ਉੱਥੇ ਜਾ ਕੇ ਕਿ ਸਾਡਾ ਅਜਿਹਾ ਰਾਜ ਸੀਗਾ। ਇੱਥੇ ਤਾਂ ਸਾਨੂੰ ਪਤਾ ਹੀ ਨਹੀਂ ਸੀਗਾ ਕਿ ਸਾਡਾ ਅਜਿਹਾ ਰਾਜ ਸੀਗਾ। ਆਉਣ ਵਾਲੀਆਂ ਨਸਲਾਂ ਨੂੰ ਨਹੀਂ ਪਤਾ ਲੱਗ ਰਿਹਾ ਜੀ ਘਾਟਾਂ ਨੇ ਸਾਡੇ 'ਚ ਕਿਉਂ ਇਦਾਂ ਹੋ ਰਿਹਾ। ਉਹ ਲੋਕ ਨੇ ਜਿੱਥੇ ਹੁਣ ਸਿਰ ਤੇ ਦਸਤਾਰਾਂ ਨਹੀਂ ਦਿਖਦੀਆਂ, ਉੱਥੇ ਵੀ ਸਾਡੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹ ਸਾਂਭੀਆਂ ਵੀਆਂ ਨੇ।
ਦੇਖੋ, ਪਹਿਲੀ ਗੱਲ ਤਾਂ ਆਪਾਂ ਨਾ ਲਹਿੰਦੇ ਪੰਜਾਬ 'ਚ ਤਾਂ ਆਪਾਂ ਬਹੁਤ ਕੁਝ ਗਵਾ ਵੀ ਆਏ ਆ ਖੈਰ, ਹਨਾ? ਪਰ ਇੱਥੇ ਆਪਾਂ ਆਪ ਤਬਾਹ ਕੀਤਾ ਬਹੁਤ ਕੁਝ, ਹਨਾ? ਮਤਲਬ ਆਪਾਂ ਕਈ ਚੀਜ਼ਾਂ ਤਾਂ ਜਿਵੇਂ ਕਈ ਨਿਸ਼ਾਨੀਆਂ ਤਾਂ ਜਿਵੇਂ ਅਸੀਂ ਸਰਕਾਰਾਂ ਨੇ ਤਬਾਹ ਕਰਤੇ, ਪਰ ਜੇ ਸਿੱਖ ਰਾਜ ਦੀਆਂ ਨਿਸ਼ਾਨੀਆਂ ਨਾ, ਉਹਦੇ ਤੇ ਸਟੇਟ ਦਾ, ਭਾਰਤੀ ਸਟੇਟ ਦਾ ਕਹਿ ਲਓ ਜਾਂ ਇਸ ਖਿੱਤੇ ਦੀ ਸਟੇਟਾਂ ਦਾ ਬਹੁਤ ਜ਼ਿਆਦਾ ਇੱਕ ਨਿਗਾਹ ਹੁੰਦੀ ਆ। ਉਹ ਚਾਹੁੰਦੇ ਨਹੀਂ ਕਿ ਇਹ ਬਚਣ। ਉੱਥੇ ਮਤਲਬ ਇੱਕ ਤਰ੍ਹਾਂ ਉਹਨਾਂ ਦਾ ਵੀ ਇੱਕ ਰੋਲ ਆ ਜਾਂਦਾ ਕਿ ਉਹ ਚਾਹੁੰਦੇ ਵੀ maharaja ranjit singh ਦੀ ਜਾਂ ਖਾਲਸੇ ਦੀ ਰਾਜ ਦੀ ਜਿਹੜੀਆਂ ਨਿਸ਼ਾਨੀਆਂ ਉਹਨਾਂ ਨੂੰ ਨਾ ਬਚਾਇਆ ਜਾਵੇ, ਕਿਉਂਕਿ ਜਦੋਂ ਰਾਜ ਦੀ ਨਿਸ਼ਾਨੀ ਤੁਸੀਂ ਵੇਖੋਗੇ ਤੁਹਾਡੇ 'ਚ ਰਾਜ ਦੀ ਭਾਵਨਾ ਵੀ ਆਗੂਗੀ ਜਾਗੂਗੀ, ਹਨਾ? ਤੁਸੀਂ ਉੱਤੇ ਚੜ੍ਹ ਕੇ ਉੱਤੇ ਖੜੋਗੇ, ਤੁਹਾਨੂੰ ਲੱਗੂਗਾ ਕਿ ਵੀ ਹਾਂ ਵੀ ਕੀ ਕਮਾਲ ਦੀ ਗੱਲ ਸੀ, ਹਨਾ? ਤਾਂ ਉਹ ਚੀਜ਼ਾਂ ਸਾਡੇ ਚੋਂ ਖਤਮ ਕਰਨ ਦੀ ਇੱਕ ਪਲੈਨਡ ਵੀ ਤਰੀਕੇ ਨਾਲ ਵੀ ਕੀਤਾ ਜਾਂਦਾ। ਤੁਸੀਂ ਵੇਖੋ, ਅੱਜ ਸਰਕਾਰ ਨੇ maharaja ranjit singh ਦੀ ਫੋਟੋ ਵੀ ਉਤਾਰਤੀ, ਠੀਕ ਹੈ? ਤਾਂ ਇਹ ਆਪਣੇ ਚੋਂ ਭਾਵਨਾ ਕੱਢਣ ਦੀ ਗੱਲ ਆ। ਇਸ ਕਰਕੇ ਤੁਸੀਂ ਵੇਖੋਗੇ ਕਿ ਸਾਡੇ ਰਾਜ ਨਾਲ ਜਿਹੜੀਆਂ ਸੰਬੰਧਿਤ ਚੀਜ਼ਾਂ, ਅੱਜ ਗੋਬਿੰਦਗੜ੍ਹ ਕਿਲ੍ਹੇ ਦੇ ਵਿੱਚ ਨਾਚ ਗਾਣੇ ਕਰਵਾਏ ਜਾ ਰਹੇ ਆ, ਹਨਾ? ਕਿੱਥੇ ਉਹ ਸਾਡੀ ਫੌਜੀ ਤਖਤੀ ਤਾਕਤ ਦਾ ਪ੍ਰਤੀਕ ਸੀਗਾ। ਜਿਹੜੀ ਫੌਜੀ ਤਾਕਤ ਦੇ ਪ੍ਰਤੀਕ ਆ, ਉਹਨਾਂ ਨੂੰ ਜਿਸ ਤਰੀਕੇ ਨਾਲ ਖਤਮ ਕੀਤਾ ਜਾਂਦਾ, ਉਹ ਆਪਣੇ ਜੋ ਰਾਜ ਦੀ ਭਾਵਨਾ ਖਤਮ ਕਰਨ ਦਾ ਇੱਕ ਪਲੈਨਡ ਵੀ ਗੱਲ ਹੁੰਦੀ ਆ। ਦੂਜੀ ਗੱਲ ਆ ਕਿ ਸਾਡੀ ਆਪ ਦੀ ਕੌਮ ਦੇ ਜਿਹੜੇ ਰਾਜਨੀਤਿਕ ਪਾਰਟੀਆਂ ਸੀ ਜਿਹੜੀਆਂ ਨੇ ਧਿਰਾਂ ਨੇ ਇਹਨੂੰ ਸੰਭਾਲਣਾ ਸੀਗਾ, ਜਿਨ੍ਹਾਂ ਕੋਲੇ ਵਸੀਲੇ ਸੀਗੇ, ਹਨਾ? ਤੁਸੀਂ ਮੈਂ ਕਿੰਨਾ ਕਰ ਸਕਦੇ ਹਾਂ, ਤਾਂ ਉਹਨਾਂ ਨੇ ਵੀ ਇਹਦੇ ਵੱਲ ਧਿਆਨ ਨਹੀਂ ਦਿੱਤਾ। ਉਹਨਾਂ ਦਾ ਵੀ ਇਹ ਸੀਗਾ ਕਿ ਵੀ ਇਹ ਟਾਲਾ ਹੀ ਵੱਟੀਏ ਇਹਦੇ ਤੇ, ਪਰ ਉਹਨਾਂ ਨੇ ਤਾਂ ਬਹੁਤ ਵੱਡੀਆਂ ਵੱਡੀਆਂ, ਜਿਵੇਂ ਪਹਿਲਾਂ ਹੀ ਕਿਹਾ, ਉਹਨਾਂ ਨੇ ਤਾਂ ਬਹੁਤ ਵੱਡੀਆਂ ਵੱਡੇ ਧੱਕਿਆਂ ਵੱਲ ਵੀ ਟਾਲਾ ਵੱਟਿਆ ਤੇ ਇਹਨਾਂ ਚੀਜ਼ਾਂ ਦਾ ਵੱਟਣਾ ਹੀ ਸੀਗਾ।
ਪਰ ਬਹੁਤ ਸਾਰੇ ਲੋਕ ਅੱਜ ਵੀ ਰੋਕ ਕੇ ਕਹਿੰਦੇ ਨੇ ਜੀ, ਭਗਵੰਤ ਤੁਸੀਂ ਵੀਡੀਓ ਦੇਖੀ ਹੋਣੀ, ਸਾਡੇ ਸੀਐਮ ਸਾਹਿਬ ਤੁਰੇ ਜਾਂਦੇ ਨੇ ਤੇ ਰੋਕ ਕੇ ਕਹਿੰਦੇ ਨੇ ਵਾਕਈ ਹੁਣ ਸ਼ੇਰੇ ਪੰਜਾਬ maharaja ranjit singh ਵਾਲਾ ਰਾਜ ਆ ਗਿਆ, ਤੇ ਇਦਾਂ ਲੋਕ ਇਦਾਂ ਪ੍ਰਚਾਰ ਕਰ ਰਹੇ ਨੇ ਜੀ। ਤੁਸੀਂ ਕਹਿ ਰਹੇ ਹੋ ਉਹਨਾਂ ਨੇ ਫੋਟੋ ਹਟਾਤੀ ਹੈ ਜੀ।
ਨਹੀਂ, ਮਹਾਰਾਜਾ ਸ਼ੇਰ ਸ਼ੇਰ maharaja ranjit singh ਵਾਲਾ ਰਾਜ ਆ ਗਿਆ ਕਹਿਣਾ ਤਾਂ ਬਹੁਤ ਮਤਲਬ ਹਾਸੋਹੀਣੀ ਗੱਲ ਆ। ਇਹ ਜਿਹਾ ਰਾਜ ਨਹੀਂ ਸੀ, ਉਹ ਰਾਜ ਬਹੁਤ ਤਾਕਤਵਰ ਰਾਜ ਸੀ ਹੈ। ਉਹਦੇ ਵਿੱਚ ਫਰਾਂਸ ਦੇ, ਇਟਲੀ ਦੇ ਵੱਡੇ ਵੱਡੇ ਜਰਨੈਲ, ਵੱਡੇ ਵੱਡੇ ਅਫਸਰ ਕੰਮ ਕਰਨ ਆਉਂਦੇ ਸੀ। ਦੁਨੀਆ ਦੀ ਸਭ ਤੋਂ ਵੱਡੀ ਕਚਹਿਰੀ ਸੀ। ਇਸ ਜਗ੍ਹਾ ਦੇ ਬਾਰੇ ਵੀ ਜਦੋਂ ਸਕਿਨਰ ਲਿਖਦੇ ਆ ਤਾਂ ਉਹ ਦੱਸਦੇ ਆ ਕਿ ਕਿੱਡਾ ਵੱਡੀ ਤਾਕਤ ਸੀ ਕਿ ਵੀ ਸੋਲਾਂ ਹਜ਼ਾਰ ਘੋੜਸਵਾਰ, ਛੇ ਹਜ਼ਾਰ ਸਿਪਾਹੀ, ਉਹਦੇ ਸਾਹਮਣੇ ਕਹਿੰਦੇ ਅੰਗਰੇਜ਼ਾਂ ਦੀ ਤਾਕਤ ਫਿੱਕੀ ਲੱਗਦੀ ਸੀ। ਤੇ ਅੱਜ ਆਪਾਂ ਕਿੱਥੇ ਖੜੇ ਆ? ਆਪਾਂ ਇੱਕ ਸੂਬਾ ਹੀ ਆ ਤੇ ਉਹ ਵੀ ਕਰਜ਼ਾਈ ਆ। ਤੇ ਸ਼ੇਰੇ ਪੰਜਾਬ ਵਾਲਾ ਰਾਜ ਵਾਲੀ ਗੱਲ ਤਾਂ ਐਵੇਂ ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਉਹ ਤਾਂ ਆਪਦੇ ਮਤਲਬ ਮੈਂ ਤਾਂ ਨਹੀਂ ਸਮਝਦਾ ਉਹਦੇ ਨੇੜੇ ਤੇੜੇ ਵੀ ਆ। ਪੰਜਾਬ ਇੱਕ ਅਮੀਰ ਸਟੇਟ ਸੀ, ਪੰਜਾਬ ਖਾਲਸਾ ਰਾਜ ਤਾਂ ਬਹੁਤ ਅਮੀਰ ਸੀਗੇ ਆਪਣੇ ਲੋਕ, ਠੀਕ ਹੈ ਜੀ। ਤੇ ਵੱਡੇ ਟਰੇ ਜਿਹੜੇ ਵਪਾਰਕ ਲਾਂਘੇ ਸੀ ਉਹ ਪੰਜਾਬ ਵਿੱਚ ਦੀ ਲੰਘਦੇ ਸੀ। ਪਸ਼ਮੀਨੇ ਦਾ ਕੰਮ ਐਡਾ ਵੱਡਾ ਇੱਥੇ ਹੁੰਦਾ ਸੀ, ਹੋਰ ਸਨਅਤ ਐਡੀ ਵੱਡੀ ਸੀ, ਸਮੁੰਦਰ ਤਾਂ ਹੀ ਟਰੇਡ ਹੁੰਦਾ ਸੀ। ਉਹ ਗੱਲਾਂ ਹੋਰ ਸੀਗੀਆਂ। ਉਹਦੇ 'ਚ ਕਹਿਣਾ ਉਹ ਐਵੇਂ ਆਪਦੇ ਦਿਲ ਨੂੰ ਦਿਲਾਸੇ ਦੇਣਾ ਜਾਂ ਕਿਸੇ ਨੂੰ ਜ਼ਿਆਦਾ ਉਹਦੀ ਤਾਰੀਫ ਕਰਨਾ, ਖਾ ਉਹ ਰਾਜ ਉਹੀ ਸੀਗਾ, ਉਹਦੇ ਤੇ ਆਪਾਂ ਬਹੁਤ ਦੂਰ ਆ।
ਤੇ ਇਸ ਵਿਰਾਸਤੀ ਜਗ੍ਹਾ ਨੂੰ ਸੰਭਾਲਣ ਦੇ ਲਈ ਅੱਗੇ ਕਿੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ ਜੀ? ਕੀ ਹੈ ਇੱਥੇ ਜਿਹੜਾ ਅੱਗੇ ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗ ਸਕੇ, ਕਿੱਦਾਂ ਦੀਆਂ ਤਿਆਰੀਆਂ ਕਰਨੀਆਂ ਚਾਹੀਦੀਆਂ?
ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇਹਨੂੰ ਪਹਾੜੀ ਨੂੰ ਐਂ ਦਾ ਐਂ ਰੱਖਿਆ ਜਾਵੇ, ਹਨਾ। ਮਤਲਬ ਇਹਦੇ ਤੇ ਆਪਾਂ ਕੋਸ਼ਿਸ਼ ਕਰੀਏ ਕਿ ਜਿਵੇਂ ਕਾਰ ਸੇਵਾ ਵਾਲਿਆਂ ਨੇ ਬਾਕੀ ਥਾਵਾਂ ਤੇ ਹਾਂ ਕੀਤਾ, ਉਹ ਨਾ ਹੋਵੇ, ਹਨਾ। ਇਹਨੂੰ ਐਂ ਦਾ ਐਂ ਬਚਾਈਏ। ਐਂ ਦਾ ਐਂ ਬਚਾਉਣਾ ਸੌਖਾ ਨਹੀਂਗਾ ਇਹਨੂੰ, ਕਿਉਂਕਿ ਇਹ ਇਕੋਲੋਜੀਕਲੀ ਬਹੁਤ ਹੀ ਫਰੇਜਾਈਲ ਹੁੰਦੀ ਹੈ, ਠੀਕ ਹੈ ਨਾ। ਕਿਸੇ ਟਾਈਮ ਵੀ ਤਹਿਸ ਨਹਿਸ ਹੋ ਸਕਦੀ ਹੈ ਇੱਥੇ, ਗੜਬੜ ਹੋ ਸਕਦੀ ਹੈ। ਇੱਕ ਤਾਂ ਉਹ ਆਪਾਂ ਧਿਆਨ ਰੱਖੀਏ। ਦੂਸਰਾ, ਜਿਵੇਂ ਜਿੱਥੇ ਇੱਥੇ ਕੋਈ ਤੋਪਾਂ ਲੱਗੀਆਂ ਸੀ ਕਿ ਝੰ ਸਿਰਫ ਝੰਡਾ ਲੱਗਿਆ ਸੀ, ਇਹ ਚੀਜ਼ ਦਾ ਪਤਾ ਕਰ ਲਿਆ ਜਾਵੇ। ਇਤਿਹਾਸਕ ਤੌਰ ਤੇ ਝੰਡਾ ਤਾਂ ਇੱਥੇ ਲੱਗਿਆ ਹੀ ਸੀ, ਹਨਾ, ਉਹ ਉਹ ਲਾਇਆ ਜਾਵੇ। ਥੋੜਾ ਬਹੁਤ ਇਤਿਹਾਸਕ ਕੋਈ ਟਰੀਟੀਆਂ ਜਿਹੜੀਆਂ ਹੋਈਆਂ ਸੀ, ਜਿਵੇਂ ਨੀਚੇ ਇੱਥੇ ਹੇਠਾਂ ਥਾਂ ਹੈਗੀ ਇੱਥੇ, ਉਹ ਲਾ ਸਕਦੇ ਰੱਖ ਸਕਦੇ ਹਾਂ ਆਪਾਂ। ਪਰ ਇਹਨੂੰ ਕੋਸ਼ਿਸ਼ ਕਰੀਏ ਆਪਾਂ ਇਹਦੀ ਸਾਂਭ ਸੰਭਾਲ ਉਵੇਂ ਦੀ ਉਵੇਂ ਰੱਖੀਏ ਤਾਂ ਕਿ ਬੱਚਿਆਂ ਨੂੰ ਇਹ ਲੱਗੇ ਕਿ ਹਾਂ ਵੀ ਇੱਥੇ ਸੀਗਾ ਕੁਛ। ਜਦੋਂ ਆਪਾਂ ਬਹੁਤ ਜ਼ਿਆਦਾ ਮਾਰਬਲ ਲਾ ਦਿੰਨੇ ਆ, ਬਹੁਤ ਜ਼ਿਆਦਾ ਤਹਿਸ ਨਹਿਸ ਕਰ ਦਿੰਨੇ ਆ, ਠੀਕ ਹੈ, ਫਿਰ ਵਿਸ਼ਵਾਸ ਨਹੀਂ ਆਉਂਦਾ ਕਿਸੇ ਨੂੰ, ਹਨਾ ਕਿ ਵੀ ਇੱਥੇ ਕੀ ਹੋਇਆ ਹੋਊਗਾ, ਹਨਾ।
ਜੀ,
ਫਿਰ ਉਹ ਗੱਲ ਖਤਮ ਹੋ ਜਾਂਦੀ ਆ। ਤਾਂ ਉਹ ਤੋਂ ਬਚਿਆ ਜਾਵੇ, ਇਹ ਇਹਨੂੰ ਉਵੇਂ ਦਾ ਉਵੇਂ ਮੇਨਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾਵੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਸਿੰਘ ਸਾਹਿਬ ਜਿਨ੍ਹਾਂ ਨੇ ਕਿਹਾ ਕਿ ਇਸ ਸਥਾਨ ਨੂੰ ਇਸ ਤਰੀਕੇ ਨਾਲ ਇਦਾਂ ਹੀ ਸਾਂਭਿਆ ਜਾਵੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗ ਸਕੇ। ਸੋ ਚੌਂਕੀ ਸਰਕਾਰੀ ਖਾਲਸਾ ਤੇ ਅਸੀਂ ਮੌਜੂਦ ਹਾਂ। ਸੋ shukrana smagam ਚੱਲ ਰਹੇ ਨੇ, ਵੱਖ-ਵੱਖ ਸ਼ਖਸੀਅਤਾਂ ਇੱਥੇ ਪਹੁੰਚਦੀਆਂ ਨੇ। ਹੋਰ ਕਿੱਦਾਂ ਦੇ ਵਿਚਾਰ ਨੇ, ਕੀ ਕਹਿੰਦੇ ਨੇ ਇੱਥੇ ਪਹੁੰਚ ਕੇ ਜੋ ਸੰਗਤਾਂ ਆ ਰਹੀਆਂ ਨੇ ਉਹਨਾਂ ਦੇ ਕੀ ਵਿਚਾਰ ਨੇ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ropar.